ਹੁਣ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪਣੇ ਖਿਆਲਾਂ ਦਾ ਇਜ਼ਹਾਰ ਕਰਨਗੇ ਤੇ ਪੰਥਕ ਵਿਚਾਰ ਪੇਸ਼ ਕਰਨਗੇ। ਬੋਲੇ ਸੋ ਨਿਹਾਲ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਸਾਜੇ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਗੋਦ ਵਿੱਚ ਸਜ ਕੇ ਆਪ ਜੀ ਨੇ ਜਾਣ ਵਾਲੇ ਜਥੇ ਦੇ ਜਥੇਦਾਰਾਂ ਪਾਸੋਂ ਅਤੇ ਸਤਿਕਾਰਯੋਗ ਪੂਰਨ ਮਹਾਂਪੁਰਖ ਸਤਿਗੁਰੂ ਗਰੀਬ ਨਵਾਜ ਜੀ ਦੇ ਲਾਡਲੇ ਦੁਲਾਰੇ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਦੇ ਪਾਸੋਂ ਵਿਚਾਰ ਸੁਣ ਕੇ ਸਮੇਂ ਨੂੰ ਸਫਲਿਆਂ ਕੀਤਾ ਹੈ। ਸਮਾਂ ਵੀ ਇਤਨੀ ਇਜਾਜ਼ਤ ਨਹੀਂ ਦੇ ਰਿਹਾ ਕਿ ਬਹੁਤਾ ਵਿਸਥਾਰ ਕੀਤਾ ਜਾ ਸਕੇ, ਪਰ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ ਜੋ ਕਮਾਈ ਹੈ ਉਹ ਕਥਨ ਵਿੱਚ ਨਹੀਂ ਆ ਸਕਦੀ। ਜਿਸ ਇਲਾਕੇ ਵਿੱਚ, ਜਿਸ ਥੇੜੀ ਦੇ ਉੱਪਰ ਇਹਨਾਂ ਮਹਾਂਪੁਰਖਾਂ ਨੇ ਗੁਰਦੁਆਰਾ ਸਾਹਿਬਾਨ ਸਥਾਪਿਤ ਕੀਤਾ ਹੈ, ਬਣਾਇਆ ਹੈ, ਉੱਥੋਂ ਦੀਆਂ ਬੜੀਆਂ ਮਹਾਨ ਘਟਨਾਵਾਂ ਹਨ, ਜਿਸ ਨੂੰ ਵੇਖ ਕੇ ਸਾਰਾ ਇਲਾਕਾ ਬਹੁਤ ਮਹਾਂਪੁਰਖਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਖੰਡੇ ਬਾਟੇ ਦੇ ਅੰਮ੍ਰਿਤ ਦਾ ਧਾਰਨੀ ਹੋ ਕੇ ਸਿੱਖੀ ਵਿੱਚ ਪਰਪੱਕ ਹੋ ਰਿਹਾ ਹੈ। ਉਸ ਜਗ੍ਹਾ ਦੇ ਉੱਪਰ ਰਾਤ ਨੂੰ ਤਾਂ ਕਿ ਦੁਪਹਿਰ ਦੇ ਟਾਈਮ ਵਿੱਚ ਵੀ ਕੋਈ ਵਿਅਕਤੀ ਉਸ ਰਸਤੇ ਨਹੀਂ ਸੀ ਲੰਘਿਆ ਕਰਦਾ, ਕਿਉਂਕਿ ਦਾਸ ਹਰ ਸਾਲ ਉੱਥੇ ਦਰਸ਼ਨ ਕਰਦਾ। ਸੰਤ ਵੱਡੇ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਦੇ ਟਾਈਮ ਤੋਂ ਜਿਤਨੀ ਰੌਣਕ, ਜਿਤਨਾ ਆਨੰਦ ਤੇ ਸ਼ਾਂਤੀ ਉਸ ਜਗ੍ਹਾ ਵਿੱਚ ਬਾਬਾ ਜੀ ਨੇ ਸਿਮਰਨ ਦੁਆਰਾ ਪ੍ਰਗਟਾਈ ਹੈ, ਉਹ ਕਿਸੇ ਵਿਰਲੇ ਸਥਾਨ ਤੋਂ ਲੱਭੇਗੀ, ਕਿਉਂਕਿ ਹਰਿਮੰਦਰ ਸਾਹਿਬ ਦੀ ਤੁਲਨਾ ਤਾਂ ਦਿੱਤੀ ਨਹੀਂ ਜਾ ਸਕਦੀ, ਇਹ ਤਾਂ ਮਹਾਨ ਥਾਂ ਹੈ। ਪਰ ਤਪੱਸਿਆ ਨੂੰ ਮੁੱਖ ਰੱਖਦਿਆਂ ਦਾਸ ਨੇ ਬੇਨਤੀ ਕੀਤੀ ਹੈ, ਸੱਤ ਦਿਨ ਨਾਮ ਅਭਿਆਸ ਕਮਾਈ ਦਾ ਸਮਾਗਮ ਹਰ ਸਾਲ ਪ੍ਰਾਰੰਭ ਕਰਦੇ ਹਨ। ਟਾਈਮ ਮੁਤਾਬਕ ਨਿਤਨੇਮ ਕਰਨਾ, ਵਿਸਰਾਮ ਕਰਨਾ ਤੇ ਸੰਗਤਾਂ ਨੂੰ ਸਾਵਧਾਨ ਰੱਖਣਾ, ਇਹ ਬੜਾ ਭਾਰੀ ਉਦਮ ਹੈ। ਬਾਲਕ ਅਵਸਥਾ ਤੋਂ ਲੈ ਕੇ ਸਰਗੋਧੇ ਤੋਂ ਕਿਸੇ ਮਹਾਤਮਾ ਦੀ ਸੰਗਤ ਹੋਣ ਤੋਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਰੰਗ ਲਾਗਤ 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 ਦੇ ਮੁਤਾਬਕ ਲੱਗ ਗਿਆ। ਇੱਕ ਸਮਾਂ ਬਾਣੀ ਦੇ ਨਿਤਨੇਮ ਅਨੁਸਾਰ ਇਹਨਾਂ ਮਹਾਂਪੁਰਖਾਂ ਦੇ ਆਪਣੇ ਜੀਵਨ ਵਿੱਚ ਐਸਾ ਵੀ ਆਇਆ, ਨਿਤਨੇਮ ਕਰਦਿਆਂ ਕਰਦਿਆਂ ਪਹਿਲੀ ਅਵਸਥਾ ਦੀ ਗੱਲ ਹੈ, ਹੁਣ ਤਾਂ ਸਤਿਗੁਰੂ ਦੀ ਮਹਾਨ ਬਹੁਤ ਹੀ ਕਿਰਪਾ ਹੋ ਚੁੱਕੀ ਹੈ। ਨਿਤਨੇਮ ਕਰਦੇ ਸਨ, ਪਰ ਕਿਸੇ ਆਲਸ ਕਰਕੇ ਜਾਪ ਸਾਹਿਬ ਦਾ ਪਾਠ ਕਰਨ ਤੋਂ ਕੁਝ ਢਿਲਿਆਈ ਹੋ ਗਈ ਇੱਕ ਦੋ ਦਿਨ ਵਿੱਚ। ਇੱਕ ਦਿਨ ਐਸਾ ਸਮਾਂ ਆਇਆ, ਬਿਰਤੀ ਜੁੜ ਗਈ, ਲਿਵ ਲੱਗ ਗਈ। ਸਤਿਗੁਰੂ ਕਲਗੀਧਰ ਜੀ ਦੇ ਸਰੂਪ ਦਾ ਚਮਤਕਾਰਾ ਹੋਇਆ ਤੇ ਅਲੋਪ ਹੋ ਗਏ। ਬਾਬਾ ਜੀ ਦੇ ਮਨ ਵਿੱਚ ਬੜਾ ਭਾਰੀ ਵੈਰਾਗ ਹੋਇਆ, ਕਿਉਂਕਿ ਜਿਨ੍ਹਾਂ ਨੇ ਭਜਨ ਨਹੀਂ ਕੀਤਾ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਉਹਨਾਂ ਦੇ ਪਤਾ ਨਹੀਂ ਕੀ ਚਮਤਕਾਰਾ ਹੁੰਦਾ, ਕੀ ਲਗਨ ਹੁੰਦੀ ਹੈ। ਪਰ ਜਿਹੜਾ ਇਸ ਰਸਤੇ ਦਾ ਪੰਧੀ ਹੋਵੇ ਉਹਨੂੰ ਇਸ ਵਿਛੋੜੇ ਦੇ ਦੁੱਖ ਦਾ ਪਤਾ ਹੁੰਦਾ ਹੈ। ਮਹਾਂਪੁਰਖਾਂ ਦੇ ਮਨ 'ਚ ਬਹੁਤ ਵੈਰਾਗ, ਨੇਤਰਾਂ ਵਿੱਚੋਂ ਪ੍ਰੇਮ ਦਾ ਜਲ ਚੱਲਣ ਲੱਗਾ। ਆਵਾਜ਼ ਹੋਈ, ਦਰਸ਼ਨ ਨਹੀਂ ਹੋ ਰਹੇ। ਬਾਬਾ ਜੀ ਨੇ ਪੁੱਛਿਆ, ਜੀ ਕੀ ਗੱਲ ਆ, ਆਵਾਜ਼ ਦੇ ਰਹੇ ਹੋ, ਦਰਸ਼ਨ ਨਹੀਂ ਦੇ ਰਹੇ? ਕਹਿੰਦੇ ਗੁਰਮੁਖਾ ਤੂੰ ਦੋ ਦਿਨ ਜਾਪ ਸਾਹਿਬ ਦਾ ਪਾਠ ਨਹੀਂ ਕੀਤਾ, ਜਿਹੜਾ ਜਾਪ ਸਾਹਿਬ ਦਾ ਪੰਜਾਂ ਬਾਣੀਆਂ 'ਚ ਪਾਠ ਨਹੀਂ ਕਰਦਾ ਸਾਡੇ ਦਰਸ਼ਨ ਨਹੀਂ ਹੋ ਸਕਦੇ। ਭਾਵ ਕੀ ਸੀ, ਇਹ ਨਹੀਂ ਕਿ ਇਕੱਲਾ ਜਾਪ ਸਾਹਿਬ ਨਾਲ ਹੀ ਦਰਸ਼ਨ ਹੁੰਦੇ, ਜਪਜੀ ਸਾਹਿਬ ਨਾਲ ਵੀ ਹੋ ਜਾਂਦੇ ਆ, ਸਵਈਆਂ ਨਾਲ ਵੀ ਹੋ ਜਾਂਦੇ ਆ। ਉਹ ਪਰਪੱਕਤਾ ਵਿਖਾ ਦਿੱਤੀ ਹੈ ਕਿ ਜਿਹੜਾ ਨਿਯਮ ਅਸੀਂ ਖੰਡੇ ਬਾਟੇ ਦੇ ਅੰਮ੍ਰਿਤ ਵੇਲੇ ਤਿਆਰ ਕੀਤਾ ਬੱਧਾ ਹੈ, ਉਹ ਤੋਂ ਜਿਹੜਾ ਸਿੱਖ ਪਾਸੇ ਜਾਵੇਗਾ ਸਾਨੂੰ ਉਹਦੇ ਦਰਸ਼ਨ ਨਹੀਂ ਹੋਣਗੇ। ਉਹ ਝਾੜੀ ਪੁੱਟਣ ਦੇ ਟਾਈਮ ਤੇ ਇੱਕ ਦਿਨ ਇਹਨਾਂ ਦੇ ਉਲਾਲੇ ਐਸਾ ਟਾਈਮ ਵੀ ਆਇਆ, ਜਾਗਦਿਆਂ ਹੋਇਆ ਸੁਪਨੇ ਵਿੱਚ ਨਹੀਂ, ਜਿਸ ਤਰ੍ਹਾਂ ਹੁਣ ਬੈਠੇ ਆਪਣੇ ਕੋਲ, ਇੱਕ ਬੜਾ ਭਾਰੀ ਸੱਪ ਬਹੁਤ ਲੰਬਾ ਆ ਕੇ ਲੱਕ ਦੇ ਨਾਲ ਮੋਢਿਆਂ ਨਾਲ ਵਲਗਣਾ ਪਾ ਕੇ ਬੈਠ ਗਿਆ। ਬਹੁਤ ਉਸਨੇ ਕੱਸਿਆ ਸਰੀਰ ਨੂੰ, ਪਰ ਇਹਨਾਂ ਪਰਵਾਹ ਨਹੀਂ ਕੀਤੀ, ਰੱਤੀ ਮਾਤਰ ਡਰੇ ਨਹੀਂ, ਉੱਠ ਕੇ ਕਿਸੇ ਪਾਸੇ ਗਏ ਨਹੀਂ, ਸਿਮਰਨ ਵਿੱਚ ਲਵਲੀਨ ਰਹੇ। ਉਹ ਆਪਣੇ ਆਪ ਹੀ ਛੱਡ ਕੇ ਚਲਿਆ ਗਿਆ। ਬੜੀ ਭਾਰੀ ਹੋਰ ਵੀ ਦ੍ਰਿੜਤਾ ਮਜ਼ਬੂਤ ਹੋਈ ਤੇ ਉਸ ਇਲਾਕੇ ਦੇ ਉਸ ਭਿਆਨਕ ਥਾਂ ਨੂੰ ਖਾਲਸਾ ਜੀ ਮੰਗਲ ਰੂਪ ਵਿੱਚ ਜਿਸ ਤਰ੍ਹਾਂ ਬਦਲਿਆ, ਸਤਿਗੁਰੂ ਦੀ ਬਾਣੀ ਦੁਆਰਾ ਸਿੱਧ ਕਰਕੇ ਵਿਖਾ ਦਿੱਤਾ, ਜਿੱਥੇ ਬੈ ਸੰਸਾਰ ਜਨ ਸੋ ਥਾਨ ਸੋ ਹੁੰਦਾ। ਉਹ ਸੋਮਲੀਕ ਮੈਂ ਜਕਾਰੇ ਵਾਲੇ ਨੂੰ ਬੇਨਤੀ ਕਰਾਂਗਾ, ਜਕਾ ਜਦੋਂ ਐਸਾ ਟਾਈਮ ਹੁੰਦਾ ਉਦੋਂ ਸੁਣਨ ਵਿੱਚ ਰਸ ਬਹੁਤਾ ਹੁੰਦਾ ਜਕਾਰੇ ਨਾਲੋਂ, ਜਕਾਰਾ ਵੀਰ ਰਸ ਵਾਲੇ ਟਾਈਮ ਤੇ ਕੰਮ ਜ਼ਿਆਦਾ ਦਿਆ ਕਰਦਾ। ਸੋ ਖਾਲਸਾ ਜੀ ਇਹਨਾਂ ਮਹਾਂਪੁਰਖਾਂ ਦੇ ਜੀਵਨ ਦੇ ਵਿੱਚ ਜੋ ਤਪੱਸਿਆ ਕੀਤੀ ਹੈ ਉਹ ਇਹਨਾਂ ਦੀ ਮਿਸਾਲ ਆਪਣੀ ਆਪ ਦੀ ਹੋ ਸਕਦੀ ਹੈ। ਕਿਸੇ ਦੀ ਮਿਸਾਲ ਵਰਤਮਾਨ ਸਮੇਂ ਦੇ ਸੰਬੰਧ ਵਿੱਚੋਂ ਤਾਂ ਮੈਂ ਕਿਸੇ ਦੀ ਦੇ ਨਹੀਂ ਸਕਦਾਗਾ। ਬਿਰਧ ਅਵਸਥਾ ਹੈ, ਸਿੰਘ ਫੜ ਕੇ ਉਠਾ ਰਹੇ ਹਨ। ਕਿਸੇ ਕੁਰਸੀ ਲੈਣ ਦਾ ਕੋਈ ਲਾਲਚ ਨਹੀਂ, ਕੇਵਲ ਪੰਥ ਦੇ ਨਾਂ ਉੱਪਰ। ਮੈਂ ਬੇਨਤੀ ਵੀ ਕੀਤੀ ਸੀ, ਸੰਤ ਬਾਬਾ ਲੌਂਗੋਵਾਲ ਸਾਹਿਬ ਨੇ ਵੀ ਕਿਹਾ ਸੀ ਕਿ ਬਾਬਾ ਜੀ ਜਥਾ ਜਿੱਡਾ ਵੱਡਾ ਮਰਜ਼ੀ ਤੋਰ ਦਿਓ, ਪਰ ਤੁਸੀਂ ਨਾ ਜਾਵੋ। ਇਹਨਾਂ ਨੂੰ ਪਤਾ ਲੱਗ ਗਿਆ ਕਿ ਉੱਥੇ ਰਾਮਪੁਰ ਖੇੜੇ ਵੀ ਇਹ ਦੋਹਾਂ ਨੇ ਉੱਥੇ ਰਹਿ ਕਰ ਲਈ ਹੈ ਤੇ ਕਿ ਸਾਨੂੰ ਰੋਕ ਹੀ ਨਾ ਦੇਣ। ਕਾਰ ਲੈ ਕੇ ਇੱਥੇ ਆ ਗਏ। ਦਾਸ ਨੂੰ ਵੀ ਮਿਲੇ, ਦਰਸ਼ਨ ਦਿੱਤੇ, ਬੇਨਤੀ ਕੀਤੀ ਦਾਸ ਨੇ, ਕਹਿੰਦੇ ਤੂੰ ਤਾਂ ਬੋਲ ਹੀ ਨਹੀਂ ਸਕਦਾ, ਸਾਡੇ ਭੁਜੰਗੀਆਂ ਵਰਗਾ ਹੈ। ਲੌਂਗੋਵਾਲ ਸਾਹਿਬ ਨਾਲ ਅਸੀਂ ਆਪੇ ਗੱਲ ਕਰ ਲਵਾਂਗੇ। ਸੰਤਾਂ ਨੂੰ ਮਿਲੇ, ਸੰਤਾਂ ਨੇ ਬੇਨਤੀ ਕੀਤੀ ਜੀ ਤੁਸੀਂ ਬਜ਼ੁਰਗ ਹੋ, ਆਪ ਜੀ ਨਾ ਜਾਓ, ਸਿੰਘਾਂ ਨਾਲ ਦਾ ਨੂੰ ਭੇਜ ਦਿਓ। ਕਹਿੰਦੇ ਹੋਰ ਜੋ ਮਰਜ਼ੀ ਅਖਵਾ ਲਵੋ, ਜੋ ਮਰਜ਼ੀ ਮਨਵਾ ਲਵੋ, ਪਰ ਜਥੇ ਵਿੱਚ ਜਾਣ ਤੋਂ ਅਸੀਂ ਤੁਹਾਡੇ ਆਖੇ ਵੀ ਨਹੀਂ ਲੱਗਣਾ ਕਿ ਅਸੀਂ ਜਾਣਾ ਹੀ ਜਾਣਾ। ਜੇ ਸਾਡੇ ਬੱਚੇ ਸ਼ਹੀਦ ਹੋ ਰਹੇ ਹੈ, ਜੇ ਸਾਡੀਆਂ ਪੁੱਤਰੀਆਂ ਦੀ ਬੇਇੱਜ਼ਤੀ ਹੋ ਰਹੀ ਹੈ, ਜੇ ਸਾਡੀਆਂ ਭੈਣਾਂ ਦੀ ਇੱਜ਼ਤ ਲੁੱਟੀ ਦੀ ਜਾ ਰਹੀ ਹੈ, ਜੇ ਸਾਡੇ ਕੇਸਰੀ ਨਿਸ਼ਾਨ ਸਾਹਿਬਾਂ ਨੂੰ ਅੱਗ ਲੱਗ ਰਹੀ ਹੈ, ਜੇ ਸਾਡੇ ਇਸ਼ਟ ਨੂੰ ਅੱਗ ਲਾਉਣ ਵਾਲਿਆਂ ਦੀਆਂ ਤਨਖਾਹਾਂ ਵਧ ਰਹੀਆਂ, ਸਾਡੇ ਇੱਜ਼ਤ ਇਸ਼ਟ ਦੀ ਇੱਜ਼ਤ ਲੁੱਟਣ ਵਾਲੇ ਲੋਕ ਗੱਦੀਆਂ ਦੇ ਮਾਲਕ ਹੈ, ਤੁਹਾਡੇ ਮਨ ਵਿੱਚ ਇਹ ਜ਼ਰੂਰ ਖਿਆਲ ਆਵੇਗਾ। ਪੰਜਾਬ ਦਾ ਜ਼ਕਰੀਆ ਵੀ ਸੰਤਾਂ ਕੋਲ ਕਈ ਵਾਰੀ ਗਿਆ ਹੈ ਮੁੱਖ ਮੰਤਰੀ। ਇੱਕ ਦਿਨ ਜਦੋਂ ਉਹਨੂੰ ਪਤਾ ਲੱਗਾ ਕਿ ਬਾਬਾ ਜੀ ਤਿਆਰ ਹੋ ਗਏ ਜਾਣ ਨੂੰ, ਇਹਨਾਂ ਕੋਲ ਇੱਕ ਬਹੁਤ ਆਪਣਾ ਜ਼ਿੰਮੇਵਾਰ ਬੰਦਾ ਭੇਜਿਆ। ਕਹਿਣ ਲੱਗਾ ਬਾਬਾ ਜੀ ਮੈਂ ਤਾਂ ਤੁਹਾਡਾ ਸੇਵਕ ਹਾਂ, ਮੁੱਖ ਮੰਤਰੀ ਨੇ ਕਿਹਾ ਤੁਸੀਂ ਕਿਰਪਾ ਕਰੋ ਜਥੇ ਵਿੱਚ ਨਾ ਜਾਓ। ਬਾਬਾ ਜੀ ਤੁਸੀਂ ਵੇਖ ਲਿਆ ਬੋਲਦੇ ਬਹੁਤ ਘੱਟ, ਹੌਲੀ ਬੋਲਦੇ ਆ। ਉਹਨੂੰ ਨੇੜੇ ਕਰਕੇ ਕਹਿਣ ਲੱਗੇ ਪ੍ਰੇਮੀਆਂ ਜਾ ਕੇ ਉਹਨੂੰ ਕਹਿ ਦੇ ਵੀ ਜੇ ਤੇਰੇ ਕੋਲੇ ਸੰਗਤ ਜਥੇ ਵਿੱਚ ਜਾਣ ਵਾਸਤੇ ਹੈਗੀ ਹੈ ਤੇ ਉੱਨੀ ਤਰੀਕ ਨੂੰ ਭੇਜ ਦੇ, ਅਸੀਂ ਜਥੇ ਵਿੱਚ ਜਾਣਾ, ਜੇ ਤੂੰ ਸਿੱਖ ਹੈ, ਤੇਰਾ ਸਿੱਖੀ ਨਾਲ ਪਿਆਰ ਹੈ, ਤਾਂ ਇਹ ਜਥੇ ਵਿੱਚ ਸੰਗਤ ਭੇਜ ਦੇ, ਜਥਾ ਛੇਤੀ ਆਪਣਾ ਮੋਰਚਾ ਛੇਤੀ ਕਾਮਯਾਬ ਹੋ ਜਾਵੇ। ਇਹ ਜਵਾਬ ਦਿੱਤਾ ਸੀ, ਕਾਣ ਨਹੀਂ ਮੰਨੀ, ਭਾਵੇਂ ਬੋਲਦੇ ਬਹੁਤ ਹੌਲੀ ਹੌਲੀ ਹੈ।